ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਆਪਾਂ ਗੱਲ ਕਰਨੀ ਹੈ ਅੱਜ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੌਸਮ ਕਿਵੇਂ ਦਾ ਰਹਿ ਸਕਦਾ। ਤੇ ਬਾਰਾਂ ਮਈ ਦੀ ਸਵੇਰ ਹੈ ਜੀ, ਸਵੇਰ ਦੇ ਲਗਭਗ ਇਸ ਵੇਲੇ ਅੱਠ ਵਜਣ ਜਾ ਰਹੀ ਆ। ਜੇਕਰ ਗੱਲ ਆਪਾਂ ਪੰਜਾਬ ਦੀ ਕਰਦੇ ਹਾਂ, ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਧੁੱਪ ਜਿਹੜੀ ਆ ਸਵੇਰ ਤੋਂ ਲੱਗ ਰਹੀ ਆ ਬਹੁਤੇ ਭਾਗਾਂ ਦੇ ਵਿੱਚ, ਪਰ ਕੁਝ ਖੇਤਰਾਂ ਦੇ ਵਿੱਚ ਜਿਹੜੀ ਆ ਬੱਦਲਵਾਈ ਬਣੀ ਹੋਈ ਆ, ਖਾਸ ਕਰ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਰੋਪੜ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਜਿਹੜੀ ਆ ਹਲਕੀ ਟੁੱਟਵੀਂ ਬੱਦਲਵਾਈ ਜਾਰੀ ਆ, ਕਿਉਂਕਿ ਪਹਾੜਾਂ ਦੇ ਉੱਪਰ ਜਿਹੜਾ ਇਸ ਵੇਲੇ ਸਿਸਟਮ ਇਹ ਚੱਲ ਰਿਹਾ। ਅਤੇ ਕੱਲ੍ਹ ਤਗੜਾ ਹਨੇਰ ਝੱਖੜ ਪੰਜਾਬ ਦੇ ਬਹੁਤੇ ਥਾਵਾਂ 'ਤੇ ਪਹੁੰਚਿਆ ਸੀ, ਜਿਵੇਂ ਕਿ ਸਾਨੂੰ ਅਪਡੇਟ ਦਿੱਤੀ ਸੀ ਕਿ ਜੇਕਰ ਧੁੱਪ ਲੱਗ ਜਾਂਦੀ ਹੈ ਤਾਂ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਉਸੇ ਤਰ੍ਹਾਂ ਕੱਲ੍ਹ ਹੋਇਆ। ਹਨੇਰੀ ਬਹੁਤੇ ਭਾਗਾਂ 'ਤੇ ਪਹੁੰਚੀ ਸੀ ਅਤੇ ਮੀਂਹ ਜਿਹੜੇ ਆ ਸੀਮਿਤ ਖੇਤਰਾਂ ਤੱਕ ਪਹੁੰਚ ਕਰ ਕੀਤੀ ਸੀ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ, ਕਿਤੇ ਕਿਤੇ ਤਗੜੀ ਝੱਟ ਵੀ ਮੀਂਹਾਂ ਦੀ ਗੜੇਮਾਰੀ ਦੇ ਨਾਲ ਲੱਗੀ ਸੀ। ਸੋ ਅੱਜ ਦਾ ਵੀ ਘਟਨਾਕ੍ਰਮ ਜਿਹੜਾ ਆ ਉਹ ਸੇਮ ਹੀ ਰਹੇਗਾ ਜਿਵੇਂ ਕੱਲ੍ਹ ਰਿਹਾ ਸੀ। ਅੱਜ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜੇਕਰ ਧੁੱਪ ਲੱਗ ਜਾਂਦੀ ਹੈ, ਜਿਹੜੀ ਕਿ ਲੱਗ ਰਹੀ ਹੈ ਅਤੇ ਲੱਗੇਗੀ ਵੀ, ਲੱਗਣ ਦੇ ਆਸਾਰ ਵੀ ਜਿਹੜੇ ਬਣੇ ਹੋਏ ਨੇ, ਅਤੇ ਦੁਪਹਿਰ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ ਜੀ ਅਤੇ ਨਿਰਮਾਣ ਹੋਏਗਾ ਗਰਜ ਲਿਸ਼ਕ ਵਾਲੇ ਬੱਦਲਾਂ ਦਾ, ਅਤੇ ਤਗੜਾ ਹਨੇਰ ਝੱਖੜ ਇੱਕ ਵਾਰ ਫਿਰ ਤੋਂ ਚੱਲ ਸਕਦਾ, ਪਰ ਸੀਮਿਤ ਖੇਤਰਾਂ ਤੱਕ ਚੱਲੇਗਾ। ਮੀਂਹ ਜਿਹੜੇ ਆ ਗੜੇਮਾਰ ਦੇ ਨਾਲ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰਨਗੇ। ਜੇਕਰ ਬੱਦਲ ਪੁਆਧ ਖੇਤਰ ਵੱਲ ਬਣਦਾ ਅਤੇ ਪੁਆਧ ਦੇ ਨਾਲ ਲੱਗਦੇ ਜਿਹੜੇ ਦੁਆਬੇ ਦੇ ਖੇਤਰ ਪਲੱਸ ਕੇਂਦਰੀ ਮਾਲਵੇ ਤੱਕ ਜ਼ਿਲ੍ਹੇ ਜਿਹੜੇ ਆ ਪਹੁੰਚ ਕਰ ਸਕਦਾ ਮੀਂਹ, ਅਤੇ ਹਰਿਆਣਾ ਦੇ ਕੁਛ ਜਿਹੜੇ ਪੰਜਾਬ ਦੇ ਨਾਲ ਲੱਗਦੇ ਖੇਤਰ ਆ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ ਜੇਕਰ ਪੁਆਧ ਖੇਤਰ ਵੱਲ ਬੱਦਲ ਬਣਦਾ ਹੈ। ਇਸ ਤੋਂ ਇਲਾਵਾ ਜੇਕਰ ਮਾਝੇ ਦੇ ਵਿੱਚ ਬੱਦਲ ਬਣ ਜਾਂਦਾ ਜੀ ਗੁਰਦਾਸਪੁਰ ਦੇ ਲਾਗੇ, ਫਿਰ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਮੋਗਾ, ਲੁਧਿਆਣਾ ਅਤੇ ਇਹਨਾਂ ਖੇਤਰਾਂ ਤੱਕ ਮੀਂਹ ਜਿਹੜਾ ਪਹੁੰਚ ਕਰਨਗੇ ਤੇਜ਼ ਹਨੇਰੀ ਦੇ ਨਾਲ। ਜੇਕਰ ਮਾਲਵੇ ਦੇ ਵਿੱਚ ਬੱਦਲ ਬਣਦਾ, ਮਾਲਵੇ ਦੇ ਵਿੱਚ ਬੱਦਲ ਬਣਨ ਦੇ ਆਸਾਰ ਘੱਟ ਨੇ। ਜੇਕਰ ਬਣ ਗਿਆ ਤਾਂ ਬਠਿੰਡਾ, ਮੋਗਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸੰਗਰੂਰ, ਮਲੇਰਕੋਟਲਾ, ਬਰਨਾਲਾ ਇਹਨਾਂ ਭਾਗਾਂ ਤੱਕ ਮੀਂਹ ਜਿਹੜੇ ਆ ਪਹੁੰਚ ਕਰਨਗੇ ਤੇਜ਼ ਹਨੇਰੀ ਦੇ ਨਾਲ। ਕਿਤੇ ਕਿਤੇ ਜਿਹੜੇ ਆ ਮੀਂਹ ਤੇਜ਼ ਵੀ ਹੋ ਸਕਦੇ ਨੇ, ਗੜੇਮਾਰ ਵੀ ਕੁਝ ਖੇਤਰਾਂ ਦੇ ਵਿੱਚ ਹੋ ਸਕਦੀ ਹੈ ਜੀ। ਸੋ ਇਹ ਸਾਰਾ ਕੁਝ ਡਿਪੈਂਡ ਕਰਦਾ ਜੀ ਕਿ ਬੱਦਲ ਕਿਹੜੇ ਖੇਤਰ ਦੇ ਵਿੱਚ ਬਣਦਾ ਹੈ, ਪੁਆਧ ਦੇ ਵਿੱਚ, ਮਾਝਾ ਜਾਂ ਮਾਲਵੇ ਦੇ ਵਿੱਚ। ਇਹਦੀ ਅਪਡੇਟ ਤੁਹਾਨੂੰ ਅਸੀਂ ਦੁਪਹਿਰ ਦੀ ਵੀਡੀਓ ਦੇ ਵਿੱਚ ਦੇ ਦਾਂਗੇ। ਮੀਂਹ ਝੱਖੜ ਦੇ ਆਸਾਰ ਅੱਜ ਬਣੇ ਹੋਏ ਨੇ, ਇਹ 'ਚ ਕੋਈ ਦੋ ਰਾਏ ਨਹੀਂ ਆ। ਧੁੱਪ ਲੱਗਣੀ ਆ ਦੁਪਹਿਰ ਤੱਕ ਅਤੇ ਜਿਹੜੇ ਖੇਤਰਾਂ ਦੇ ਵਿੱਚ ਧੁੱਪ ਲੱਗ ਰਹੀ ਆ ਉਹਨਾਂ ਹੀ ਖੇਤਰਾਂ ਦੇ ਵਿੱਚ ਜਿਹੜੇ ਬੱਦਲ ਬਣਦੇ ਪੂਰੇ ਪੂਰੇ ਚਾਂਸ ਹੁੰਦੇ ਨੇ। ਸੋ ਅੱਜ ਦੁਪਹਿਰ ਬਾਅਦ ਜੋ ਵੀ updates ਹੋਣਗੀਆਂ ਉਹ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ, ਭਾਵੇਂ ਤੁਹਾਨੂੰ ਅਸੀਂ ਵੀਡੀਓ ਰਾਹੀਂ ਸਾਂਝੀ ਕਰੀਏ ਜਾਂ ਲਿਖਤੀ ਪੋਸਟ ਪਾ ਕੇ ਤੁਹਾਨੂੰ ਦੱਸਿਆ ਜਾਵੇ, ਪਰ ਤੁਹਾਨੂੰ ਜਿਹੜੀ ਅਪਡੇਟ ਦੇ ਦਿੱਤੀ ਜਾਵੇਗੀ ਬੱਦਲ ਕਿਹੜੇ ਖੇਤਰ ਦੇ ਵਿੱਚ ਬਣਿਆ ਅਤੇ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਅਤੇ ਗੜੇਮਾਰੀ ਦੇ ਆਸਾਰ ਹੋਣਗੇ। ਇਜਾਜ਼ਤ ਦਿਓ ਜੀ, ਧੰਨਵਾਦ।